ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਦੀ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਆਏ ਹਾਂ। ਈਟੀ ਕੇਡਰ ਨਾਲ ਸੰਬੰਧਿਤ ਜਿਹੜੀ ਇਹ ਵੱਡੀ ਅਪਡੇਟ ਹੈ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ, ਪੁਰਾਣੇ ਸਮੇਂ ਤੋਂ ਕਾਫੀ ਲੰਮਾ ਸਮਾਂ ਹੋ ਗਿਆ, 2364 ਅਤੇ 5994 ਦੀ ਭਰਤੀ ਸੰਬੰਧੀ ਜਿਹੜੀ ਕਾਫੀ ਵਾਦ ਵਿਵਾਦ ਚੱਲ ਰਿਹਾ ਸੀ, ਤਾਂ ਉਸ ਤੋਂ ਬਾਅਦ ਅੱਜ ਇੱਕ ਨਵੀਂ ਲਿਸਟ ਅਪਡੇਟ ਹੋਈ ਹੈ ਜੀ 2364 ਈਟੀਟੀ ਕਾਡਰ ਦੀ। ਤਾਂ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਜਰੂਰ ਦੇਖਿਓ, ਬਾਕੀ ਦੋਸਤਾਂ ਮਿੱਤਰਾਂ ਨਾਲ ਜਰੂਰ ਸਾਂਝਾ ਕਰਿਓ। ਸਿੱਖਿਆ ਵਿਭਾਗ ਵੱਲੋਂ ਜਿਹੜਾ ਹੈਗਾ 6/3/2020 ਨੂੰ 2364 ਈਟੀਟੀ ਭਰਤੀ ਵਿਗਿਆਪਨ ਦਿੱਤਾ ਗਿਆ ਸੀ। ਇਸ ਭਰਤੀ ਨਾਲ ਆਨਲਾਈਨ ਅਪਲਾਈ ਕਰਨ ਦੀ ਮਿਤੀ ਜਿਹੜੀ 17/11/2020 ਸੀ। ਇਸ ਭਰਤੀ ਸੰਬੰਧੀ ਆਨਰੇਬਲ ਸੁਪਰੀਮ ਕੋਰਟ ਵੱਲੋਂ NIOS, National School of Open School Diploma ਦੀ ਵੈਧਤਾ ਵੀ ਸੰਬੰਧੀ 10/12/2024 ਅਤੇ ਆਨਰੇਬਲ ਹਾਈ ਕੋਰਟ ਵੱਲੋਂ EWS, economically weaker section ਦੇ ਰਾਖਵਾਂਕਰਨ ਸੰਬੰਧੀ 14/10/24 ਨੂੰ ਦਿੱਤੇ ਗਏ ਫੈਸਲਿਆਂ ਦੀ ਲੋਅ ਵਿੱਚ ਵਿਭਾਗ ਵੱਲੋਂ ਇਸ ਭਰਤੀ ਦੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਰੀਕਾਸਟ ਕੀਤੀ ਗਈ ਹੈ। ਠੀਕ ਹੈ ਜੀ, ਭਾਵ ਦੁਬਾਰਾ ਤੋਂ ਜਿਹੜੀ ਸਿਲੈਕਸ਼ਨ ਲਿਸਟ ਹੈ ਉਹ ਆ ਚੁੱਕੀ ਹੈ ਜੀ। ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ ਕਿ ਵਿਭਾਗ ਦੀ ਵੈਬਸਾਈਟ ਇਹਨਾਂ ਦੇ ਉੱਪਰ ਵੈਬਸਾਈਟ ਦੇ ਉੱਪਰ ਵੀ ਅਪਲੋਡ ਕਰ ਦਿੱਤੀ ਗਈ ਜੀ। ਇੱਥੇ ਵੀ ਦੱਸਿਆ ਜਾਂਦਾ ਹੈ ਕਿ ਭਰਤੀ ਸੰਬੰਧੀ ਵਿਭਾਗ ਵੱਲੋਂ ਪਹਿਲਾਂ ਜਾਰੀ ਕੀਤੀਆਂ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟਾਂ, ਜੋ ਕਿ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕੀਤੀਆਂ ਗਈਆਂ ਸਨ, ਰੱਦ ਕੀਤੀਆਂ ਜਾਂਦੀਆਂ। ਤੇ ਇੱਕ ਵੱਡੀ ਅਪਡੇਟ ਇਹ ਹੈ ਜੀ ਕਿ ਜਿਹੜੇ ਮੇਰੇ ਦੋਸਤ ਮਿੱਤਰ ਭੈਣ ਭਰਾਵਾਂ ਦਾ ਪਹਿਲਾਂ ਸਿਲੈਕਸ਼ਨ ਲਿਸਟ ਦੇ ਵਿੱਚ ਨਾਮ ਆ ਗਿਆ ਸੀ, ਠੀਕ ਹੈ ਜੀ, ਚਾਹੇ ਉਹ ਨਿਚਲੇ ਅੰਕ ਦੇ ਹੋਣ, ਤਾਂ ਉਹ ਇੱਕ ਵਾਰ ਇਸ ਲਿਸਟਾਂ ਨੂੰ ਦੁਬਾਰਾ ਚੈੱਕ ਕਰ ਲੈਣ ਕਿ ਉਹਨਾਂ ਦਾ ਨਾਮ ਹੈ ਜਾਂ ਨਹੀਂ ਹੈ, ਕਿਉਂਕਿ ਜਿੰਨੀਆਂ ਪਹਿਲਾਂ ਲਿਸਟਾਂ 2364 ਵੱਲੋਂ ਜਿਹੜੀਆਂ ਕੀਤੀਆਂ ਗਈਆਂ ਸਿਲੈਕਸ਼ਨ ਲਿਸਟਾਂ ਅਪਲੋਡ ਕੀਤੀਆਂ ਗਈਆਂ ਸੀ, ਉਹਨਾਂ ਸਾਰੀਆਂ ਨੂੰ ਹੀ ਰੱਦ ਕਰ ਦਿੱਤਾ ਗਿਆ। ਹੁਣ ਨਵੀਆਂ ਲਿਸਟਾਂ ਜਿਨ੍ਹਾਂ ਦੇ ਵਿੱਚ NIOS ਤੇ ਇਕਨੋਮਿਕਲੀ ਵੀਕਰ ਸੈਕਸ਼ਨ ਵਾਲੇ ਜਿੰਨੇ ਕੈਂਡੀਡੇਟ ਐਲੀਜੀਬਲ ਹੁੰਦੇ ਆ, ਉਹਨਾਂ ਨੂੰ ਇਹਦੇ ਵਿੱਚ ਸਿਲੈਕਸ਼ਨ ਕੀਤੀ ਗਈ ਉਹਨਾਂ ਦੀ, ਤਾਂ ਉਸ ਦੇ ਅਕੋਰਡਿੰਗ ਜਿਹੜੀ ਨਵੀਂ ਲਿਸਟ ਬਣ ਕੇ ਆਪਣੇ ਕੋਲੇ ਆਈ ਹੈ, ਤਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ ਉਹ ਲਿਸਟ ਜਿਹੜੀ ਕਿੰਨੇ ਕੈਂਡੀਡੇਟਸ ਰੱਖੇ ਗਏ ਆ, ਤਾਂ ਕਿੰਨੀ ਇਹਦੀ ਹਾਈਐਸਟ ਜਿਹੜੀ ਮੈਰਿਟ ਰੱਖੀ ਗਈ ਹੈ, ਲੋਐਸਟ ਕਿੰਨੀ ਹੈ ਜੀ। ਬਣੇ ਰਹੋ, ਦਿਖਾਉਂਦੇ ਹਾਂ ਤੁਹਾਨੂੰ ਜਿਹੜੀ ਇਹਦੀ ਲਿਸਟ ਜਿਹੜੀ ਆਈ ਹੋਈ ਹੈ। ਹਾਂਜੀ ਸਾਥੀਓ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, Provisional selection list recast as on 14/1/2025 of ETT cadre recruitment 2364 ਦੀਆਂ ਪੋਸਟਾਂ ਜਿਹੜੀ ਉਹ ਕਰ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕੈਟਾਗਰੀ ਓਪਨ ਦੇ ਵਿੱਚ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਜੇਕਰ ਹਾਈਐਸਟ ਦੀ ਗੱਲ ਕਰੀਏ 96 ਨੰਬਰਾਂ ਵਾਲੇ ਜਿਹੜੇ ਐਲੀਜੀਬਲ ਆ ਓਪਨ ਕੈਟਾਗਰੀ ਦੇ ਵਿੱਚ, ਠੀਕ ਹੈ ਜੀ। ਤਾਂ ਕੁੱਲ ਜੇਕਰ ਗੱਲ ਕਰੀਏ 70 ਨੰਬਰਾਂ ਜਿਹੜੀ, ਸੌਰੀ, 70 ਪੇਜਾਂ ਦੀ ਇੱਕ ਇਹ PDF ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ। ਤਾਂ ਮੈਂ ਇੱਕ ਇੱਕ ਕਰਕੇ ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝੀ ਕਰ ਦੇਣਾ। ਚਾਹੇ ਤਾਂ ਤੁਸੀਂ ਇਹਨੂੰ ਆਪਣੀ ਇਹਨਾਂ ਦੀ ਵੈਬਸਾਈਟ ਤੋਂ ਡਾਊਨਲੋਡ ਕਰ ਲਿਓ, ਚਾਹੇ ਮੈਂ ਮੋਟਾ ਮੋਟਾ ਤੁਹਾਨੂੰ ਇੱਕ ਵਾਰੀ ਇਹ ਦਿਖਾ ਦਿੰਦਾ ਜੀ। ਠੀਕ ਹੈ ਜੀ, ਤੁਸੀਂ ਇਹਦੇ ਵਿੱਚੋਂ ਆਪਣਾ ਨਾਮ ਸਿਲੈਕਟ ਕਰ ਸਕਦੇ ਹੋ। ਮੈਨੂੰ ਲੱਗਦਾ ਵੀ ਸ਼ਾਇਦ ਜ਼ਿਆਦਾ ਲੰਬਾ ਹੋ ਜਾਊਗਾ, ਤਾਂ ਬਸ ਮੇਰੀ ਇਹੀ ਗੁਜ਼ਾਰਿਸ਼ ਹੈ ਵੀ ਜਿਹੜੇ ਭੈਣ ਭਰਾਵਾਂ ਦਾ ਸਿਲੈਕਸ਼ਨ ਲਿਸਟ ਵਿੱਚ ਪਹਿਲਾਂ ਨਾਮ ਆਇਆ ਹੋਇਆ ਸੀ, ਇੱਕ ਵਾਰੀ ਉਹ ਦੁਬਾਰਾ ਚੈੱਕ ਕਰ ਲੈਣ, ਕਿਉਂਕਿ ਇਹ ਜਿਹੜੀ ਲਿਸਟ ਹੈ ਉਹ ਦੁਬਾਰਾ ਐਡ ਕਰਕੇ ਪਾਈ ਗਈ ਹੈ। ਹੋ ਸਕਦਾ ਤੁਹਾਡੇ ਨੰਬਰ ਵੱਧ ਸਕਦੇ ਆ, ਘੱਟ ਸਕਦੇ ਆ, ਠੀਕ ਹੈ ਜੀ, ਉਹਦੇ ਵਿੱਚ ਅਦਲਾ ਬਦਲੀ ਹੋ ਸਕਦੀ ਹੈ। ਸੋ ਕਿਰਪਾ ਕਰਕੇ ਉਸੇ ਲਿਸਟ ਨੂੰ ਫਾਈਨਲ ਨਾ ਮੰਨਿਆ ਜਾਵੇ, ਕਿਉਂਕਿ ਵਿਭਾਗ ਨੇ ਹਦਾਇਤ ਦੇ ਦਿੱਤੀ ਹੈ ਕਿ ਜਿਹੜੀਆਂ ਪਿਛਲੀਆਂ ਜਿੰਨੀਆਂ ਵੀ ਲਿਸਟਾਂ ਸੀਗੀਆਂ, ਠੀਕ ਹੈ ਜੀ, ਉਹ ਰੱਦ ਕਰ ਦਿੱਤੀਆਂ ਗਈਆਂ। ਤਾਂ ਤਕਰੀਬਨ ਆਪਾਂ ਲਾਸਟ ਪੇਜ ਦੇ ਉੱਪਰ ਚੱਲਾਂਗੇ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਨੂੰ ਦਿਖਾ ਦੇਵਾਂਗੇ ਕਿ ਜਿਹੜੀ ਲਾਸਟ ਲੋਐਸਟ ਮੈਰਿਟ ਹੈ ਜਿਹੜੀ ਉਹ ਕਿੰਨੀ ਗਈ ਹੈ। ਠੀਕ ਹੈ ਜੀ। ਲਓ ਜੀ, ਲਾਸਟ ਦੇ ਉੱਪਰ ਜੇਕਰ ਗੱਲ ਕਰੀਏ, ਠੀਕ ਹੈ ਜੀ, ਤਾਂ ਇਹ 70 ਜਿਹੜੇ ਹੈਗੇ ਆ ਪੇਜਾਂ ਦੀ ਇੱਕ PDF ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਤੁਸੀਂ ਆਪਣੀ ਜਿਹੜੇ ਹੈਗੇ ਆ ਇਹਨਾਂ ਦੀ ਸਾਈਟ ਤੋਂ ਡਾਊਨਲੋਡ ਕਰ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।